ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਹਰਪਾਲ ਦੇ ਕੋਲ ਪਹੁੰਚੇ ਆ ਤੇ 6 ਤੋਂ ਜਿਹੜੇ 7 ਨਗ ਦਿਖਾਵਾਂਗੇ ਤੇ ਵੱਡੀਆਂ ਵਹਿੜਾਂ ਆ ਗਈਆਂ ਵੀਰ ਦੇ ਕੋਲ। ਇੱਕ ਜਰਸੀ ਬਹੁਤ ਹੀ ਚੰਗੀ ਵਹਿੜ ਆ ਤੇ ਇੱਕ ਆ ਜਿਹੜੀ ਕਾਲੀ ਵਹਿੜ ਆ, ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਸਾਰੀਆਂ ਦੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਜੀ?
ਵਧੀਆ ਜੀ, ਤੁਸੀਂ ਸੁਣਾਓ ਵੀਰ ਜੀ?
ਬਹੁਤ ਵਧੀਆ ਵੀਰ ਜੀ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਈਏ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਵੀਰ ਜੀ, Mobile number?
ਹਾਂਜੀ ਹਾਂਜੀ। 9914494925।
ਠੀਕ ਜੀ ਵੀਰ ਜੀ, ਕਿੰਨੇ ਨਗ ਜੀ ਅੱਜ?
ਨਗ ਆਪਣੇ ਕੋਲ 5-6 ਹੈਗੇ ਆ ਵੀਰ ਜੀ।
ਠੀਕ ਜੀ, ਕਿੱਧਰੋਂ ਕਰ ਲਈਏ ਸ਼ੁਰੂਆਤ?
ਅੱਜ ਤੋਂ ਕਰ ਲਓ ਆ ਜਿਹੜੀ ਚੌਥਾ ਪੰਜ ਚੌਥਾ।
ਆ ਵੱਡੀ ਮੈਂਹ ਤੋਂ?
ਹਾਂ, ਵੱਡੀ ਤੋਂ ਕਰ ਲਓ।
ਅੱਛਾ ਜੀ, ਤੇ ਕੀ ਡਿਟੇਲ ਜੀ ਇਹਦੀ?
ਇਹ 10-15 ਮਿੰਟ ਵੀਰ ਜੀ ਹੋਏ ਹੁਣੇ ਸੂਈ ਆ, ਮਗਰ ਕੱਟਾ ਆ।
ਹਾਂਜੀ। ਅੱਛਾ ਜੀ, ਮਗਰ ਜਿਹੜਾ ਫੀਮੇਲ ਮੇਲ ਕਾਫ ਆ ਗਿਆ।
ਹਾਂਜੀ ਹਾਂਜੀ, ਆ ਕੱਟਾ ਵੀਰ ਜੀ ਆਦਾ, ਮੈਨੂੰ ਮੈਂ ਚੈੱਕ ਵੀ ਨਹੀਂ ਕੀਤਾ, ਚੈੱਕ ਕਰਨਾ ਕੱਟਾ ਹੀ ਆ।
ਠੀਕ ਜੀ, ਕਰ ਲਿਓ ਚੈੱਕ ਮੜਾ ਜਿਹਾ। ਮੁੰਡਾ ਕਹਿੰਦਾ ਫੀਮੇਲ ਆ, ਚਲੋ ਮੇਲ ਕਾਫ ਆ ਗਿਆ ਜੇ।
ਹਾਂ ਰੋਸ਼ਨ ਓਏ, ਇਧਰ ਆ।
ਤੇ ਸੂਆ ਵੀਰ ਕਹਿੰਦਾ ਕਿ ਇਹਦਾ ਅੰਦਾਜ਼ੇ ਨਾਲ ਲਾ ਲਓ, ਕੋਈ ਚੌਥਾ ਲਾ ਲੇ, ਕੋਈ ਪੰਜਵਾਂ ਲਾ ਲੇ। ਤੇ 15 ਕੁ ਮਿੰਟ ਹੋਏ ਸੂਈ ਨੂੰ।
ਆਪਣੀ ਸੋਹਣੀ
ਤੇ ਜੇਰ ਵੀਰ ਜੀ ਪਾਉਣੀ ਹੈ ਜੇ?
ਜੇਰ ਪਾਉਣੀ ਵੀਰ ਜੀ, 10-15 ਮਿੰਟ ਹੀ ਹੋਏ ਸੂਈ ਨੂੰ।
10 ਤੋਂ 15 ਮਿੰਟ ਜਿਹੜੇ ਸੂਈ ਨੂੰ ਹੋਏ ਤੇ ਜੇਰ ਪਾਉਣੀ ਹੈ ਜੇ ਕਰਮ ਵਾਲੀ ਨੇ।
ਹਾਂ,
ਬਾਕੀ ਪੱਖ ਜਿਹੜਾ ਨੀਲੀ ਰਾਵੀ ਦਾ ਰੱਖਦੀ ਆ। ਇੱਕ ਸਿੰਗ ਜਿਹੜਾ ਭੱਜਾ ਹੈ ਤੇ ਦੂਸਰਾ ਸਿੰਗ ਪੂਰਾ ਪ੍ਰੋਪਰ ਆ, ਉੱਚਾ ਕੁੰਡਾ, ਅੱਖ ਦੀ ਮਣਕੀ। ਸੂਆ ਵੀਰ ਕਹਿੰਦਾ ਕਿ ਆਪਣੇ ਅੰਦਾਜ਼ੇ ਨਾਲ ਕੋਈ ਲਾ ਲੇ, ਚੌਥਾ ਲਾ ਲੇ, ਪੰਜਵਾਂ ਲਾ ਲੇ। ਕਰੋ ਜੀ ਚੈੱਕ।
ਉੱਥੇ ਲਾਇਆ ਰੋਸ਼ਨ।
ਤੇ ਜੇਰ ਵੀਰ ਕਹਿੰਦਾ ਕਿ ਅਜੇ ਕਰਮ ਵਾਲੀ ਨੇ ਪਾਉਣੀ ਆ।
ਆ ਜੇ ਸੂਈ ਨੂੰ 10 ਕੁ ਮਿੰਟ ਵੀਰ ਜੀ ਹੋਏ ਅਜੇ।
ਠੀਕ ਜੀ, ਤੇ ਇਹਦਾ ਵੀਰ ਜੀ ਰੇਟ ਫਿਰ?
ਬੱਚਾ ਨਾ ਥੱਲੇ ਦੇ ਦੀ ਇਹਦਾ। ਮੁੱਲ 80,000 ਨਾਲ ਗੱਲ ਹੋਈ ਵੀਰ ਜੀ।
ਮੁੱਲ ਜਿੰਨਾ ਮਰਜ਼ੀ ਕਰ ਲਓ, ਹਾਂ ਨਾ ਦੱਸਣੀ ਪੈਣੀ ਆ।
ਇਹ ਵੀਰ ਜੀ 55 ਹੀ ਦੇ ਦਈਏ।
55,000 ਦੀ ਬਿਲਕੁਲ ਤਾਜੀ ਸੂਈ।
ਹਾਂਜੀ, ਤਾਜੀ ਸੂਈ ਤੇ ਕਰਾਉਣਾ ਮਾਨਤਾਨ ਕਰ ਲਓ ਜਿੰਨਾ ਕਰਨਾ, ਬਿਲਕੁਲ ਤਾਜੀ ਸੂਈ।
ਅੱਛਾ ਜੀ, ਮੈਨੂੰ ਲੱਗਦਾ ਆ ਕਰਨਾ ਅਜੇ ਤੁਸੀਂ।
ਇਹਦਾ ਮੰਨ ਲਾ ਵੀ ਸਾਰੀਆਂ ਗਰਮੀਆਂ ਚੋ ਕੇ ਫੇਰ ਕੋਈ ਭਾਵੇਂ ਸਾਨੂੰ ਓਨੇ ਦੀ ਦੇ ਜੇ ਜਿੰਨੇ ਦੀ ਆਪਾਂ ਵੇਚਣੀ ਆ।
ਬਿਲਕੁਲ ਜੀ, ਬਾਕੀ ਇਹਦੇ 'ਚ ਘਾਟਾ ਹੀ ਕੋਈ ਨਹੀਂ ਜਿੰਨਾ ਕੁ ਮੁੱਲ ਮੰਗ ਲਿਆ ਤੁਸੀਂ।
ਹਾਂਜੀ, ਨਾ ਨਾ ਕੋਈ ਘਾਟਾ ਨਹੀਂ।
ਬਿਲਕੁਲ ਤਾਜੀ ਸੂਈ ਆ।
ਕਰਾ ਲਓ ਮਾਨਤਾਨ ਵੀਰ ਜੀ ਕਰਾਉਣਾ ਦੇ।
ਤੇ ਛੱਡ ਦਈਏ 3000 ਹੋਰ?
13 ਨਾ ਛੱਡੀਏ, ਪੂਰਾ 5 ਹੀ ਛੱਡ ਦਈਏ 50 ਦੇ।
ਹਾਂ, 50 ਦੀ ਆਫਰ ਤੋਂ ਕੰਮ ਸ਼ੁਰੂ ਕਰਤਾ ਅੱਜ।
ਆਫਰ ਕਰ ਦਾਂਗੇ ਵੀਰ ਜੀ।
ਲਓ ਜੀ, ਬਿਲਕੁਲ ਤਾਜੀ ਸੂਈ, ਜੇਰ ਪਾਉਣੀ।
2000 ਰੁਪਇਆ ਵੀਰ ਜੀ ਹੋਰ ਛੱਡਾਂਗੇ, ਹਾਂ ਨਾ 48,000 ਦੀ ਦਵਾਂਗੇ।
ਅੱਛਾ ਜੀ,
ਤਾਜੀ ਸੂਈ ਜੋਰ ਮੰਨ ਲਓ ਵੀ ਇਹ ਸੁੱਟਣ ਵਾਲੀ ਅਜੇ 10-15 ਮਿੰਟ ਹੀ ਹੋਏ ਸੂਈ ਨੂੰ, ਮਗਰ ਕੱਟਾ ਜੀ, ਬਿਲਕੁਲ ਤਾਜੀ।
ਲਓ ਜੀ, ਬਿਲਕੁਲ ਹੀ ਜਾਇਜ਼ ਰੇਟ ਕਰਤਾ। ਚਲੋ ਸੂਆ ਚੌਥਾ ਹੋਊਗਾ ਮੱਝ ਦਾ, ਤੇ ਰੇਟ ਵੀ ਵੀਰ ਨੇ ਜਮਾ ਹੀ ਥੱਲੇ ਸੁੱਟਦਾ, 48,000 ਦੀ।
48,000 ਰੁਪਏ ਦੀ ਜੱਸ ਨੋ ਦਵਾਂਗੇ। ਹਾਂਜੀ ਹਾਂਜੀ, 48,000 ਦੀ।
ਹਾਂ ਨਹੀਂ ਤੇ ਉਹ ਵੱਡੀ ਝੋਟੀ ਅਗਲੀ ਵੀਡੀਓ 'ਚ।
ਉਹ ਅਗਲੀ ਵੀਡੀਓ ਵੀਰ ਜੀ ਪਾਵਾਂਗੇ। ਉਹਦੇ ਥੱਲੇ ਨਾ ਆਪਣਾ ਦੁੱਧ ਹੁਣ ਘਟ ਗਿਆ ਆ, ਹੁਣ 17-18 ਕਿਲੋ ਹੀ ਆ ਸਾਰਾ।
ਅੱਛਾ ਜੀ,
ਤੇ ਦੁੱਧ ਚੋ ਕੇ ਜ਼ਿਆਦਾ ਲਿਆਇਆ ਕਿ ਬੱਚਾ ਜਿਹਾ ਮਰ ਗਿਆ ਝੋਟੀ ਦਾ।
ਠੀਕ ਜੀ ਵੀਰ ਜੀ।
ਹਾਂ, 48,000 ਤੋਂ, ਹਾਂ 48,000 ਤੋਂ ਛੋੜ ਹੀ ਕਰਾਂਗੇ ਵੀਰ ਜੀ।
ਤੇ ਹੁਣ ਇਹ 48,000 ਦੀ ਹਾਂ ਨਾ। ਤੇ ਇੱਧਰ ਆ ਜਿਹੜੀ ਵਹਿੜ ਆ ਬਾਕਮਾਲ, ਇਹਦੀ ਕੀ ਡਿਟੇਲ ਜੇ?
ਹਾਂਜੀ ਹਾਂਜੀ, ਇਹ ਦੂਜਾ ਸੂਆ ਵੀਰ ਜੀ ਸੂਈ ਆ, ਜਿਹੜੇ ਫਾਰਮ ਤੋਂ ਲਈ ਪਹਿਲੇ ਸੂਏ ਨੇ ਭਰਿਆ 26-27 ਕਿਲੋ ਦੁੱਧ, ਤੇ ਅੱਜ ਤੀਜਾ ਦਿਨ ਆ, ਗਿੱਲਾ ਹੀ ਨਾੜੂ ਮਗਰ ਬੱਚਾ ਜਿਹਾ ਨਾੜੂ ਬੱਚਾ ਵੀਰ ਜੀ।
ਅੱਛਾ ਜੀ, ਅੱਛਾ ਜੀ, ਮਗਰ ਬੱਚਾ ਆ ਗਿਆ ਜੇ। ਲਓ ਜੀ, ਮਗਰ ਜਿਹੜਾ ਮੇਲ ਕਾਫ ਆ ਗਿਆ ਜੇ।
ਹਾਂਜੀ, ਤੀਸਰਾ ਦਿਨ ਜੇ।
ਤੀਸਰਾ ਦਿਨ ਸੂਈ ਨੂੰ, ਤੇ ਕਿੰਨਾ ਕਰ ਗਈ ਜੇ ਬੋਲਾ?
ਇਹ ਟਾਈਮ 20 ਕਿਲੋ ਵੀਰ ਜੀ, ਕੋਈ ਕੰਡਾ ਲਿਆਇਓ ਲੀਟਰ 20 ਕਿਲੋ ਤਿਆਰ ਹੈ।
ਤੇ ਚਵਾਈ ਚੁਈ ਸੂਆ ਦੂਸਰਾ,
ਚਵਾਈ ਇੱਕ ਨੰਬਰ ਦੀ ਹੈ। ਦੂਸਰਾ ਸੂਆ, ਜੇ ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਇਦਾਂ ਹੀ ਭਾਵੇਂ ਬਹਿ ਜਾਓ।
ਠੀਕ ਜੇ। ਮੂੰਹੋਂ ਜਵਾਨ ਆ ਤੇ ਕਿੱਦਾਂ ਜੇ?
ਹਾਂ, ਮੂੰਹੋਂ 6 ਦੰਦ ਜੇ।
ਮੂੰਹੋਂ ਛੇ ਦੰਦ। ਖੋਲੋ ਫਿਰ ਵੀਰ ਜੀ, ਖੋਲੋ।
ਲਓ ਵੀਰ ਜੀ,
ਲਓ ਜੀ, ਸੂਆ ਜਿਹੜਾ ਦੂਸਰਾ ਸੂਈ ਕਰਮ ਵਾਲੀ, ਰੰਗ ਜਿਹੜਾ ਜ਼ਿਆਦਾਤਰ ਕਾਲਾ ਏ ਤੇ ਬਾਕੀ ਚੱਡੇ ਦੇ ਜਿਹੜੇ ਡੱਬ ਡੁੱਬ ਹੈਗੇ ਆ। ਤੇ ਚਵਾਈ ਚੁਈ ਵੀਰ ਕਹਿੰਦਾ ਕਿ ਜਿਹੜੀ ਇੱਕ ਨੰਬਰ ਆ ਤੇ 20 ਕਿਲੋ ਬੌਲਾ ਕਰ ਗਈ ਆ ਤਿੰਨਾਂ ਦਿਨਾਂ ਦੀ ਸੂਈ, ਤੇ ਥੱਲਿਓਂ ਦੇ ਬਾ ਕਮਾਲ ਹੀ ਬਣੀ ਫਿਰਦੀ ਏ ਕਰਮ ਵਾਲੀ।
ਆਓ ਵੀਰ ਜੀ, ਉੱਥੇ ਛਿੱਟਾ ਲੈ ਜੀ। ਐ ਵੇਖੋ ਵੀਰ ਜੀ, ਥੱਲੇ ਰੰਗ ਭਾਗ ਲੱਗੇ ਕਰਮ ਵਾਲੀ ਨੂੰ।
ਕਰੋ ਜੀ ਚੈੱਕ।
ਹਾਂ ਵੇਖੋ ਵੀਰ ਜੀ,
ਦਿਨ ਅਜੇ ਸਿਰਫ ਤੀਜਾ ਹੀ ਆ ਸੂਈ ਨੂੰ, ਤੇ ਅਜੇ ਤੇ ਇਹਨੇ
ਤੀਜਾ ਦਿਨ, ਤੀਜਾ ਦਿਨ, ਦੁੱਧ 30 ਕਿਲੋ ਵੀਰ ਜੀ ਪਾ ਜੂਗੀ। ਸਿੱਧਾ ਲੈ ਜਾ, ਸਿੱਧਾ ਲੈ ਜਾ।
ਦੁੱਧ ਤੇ ਚੜਨਾ ਕਰਮ ਵਾਲੀ ਨੇ। ਬਾਕੀ ਸਿੱਧੀ ਗਾਡਰ ਵਰਗੀ ਵੈੜ ਆ ਤੇ ਤੋਰਾ ਤਾਰਾ ਵੀ ਇੱਕ ਨੰਬਰ ਆ।
ਆਓ ਵੀਰ ਜੀ, ਵੇ ਚੱਡ ਲੈ ਆਓ ਵੀਰ ਜੀ, ਲੈ ਆਓ।
ਕੱਦ ਤੇ ਵਜਣ ਜਿਹੜਾ ਉਹ ਵੀ ਫੁੱਲ ਜੇ, ਕਰ ਸਕਦੇ ਤੁਸੀਂ ਚੈੱਕ। ਚੱਡੇ ਦੇ ਡੱਬ ਆ ਗਏ, ਬਾਕੀ ਸਾਰੀ ਜੈਡ ਬਲੈਕ ਆ। ਫੇਸ ਕੁਆਲਿਟੀ ਚੈੱਕ ਕਰ ਲਓ। ਲੈ ਜਾਓ ਵੀਰ ਜੀ, ਲੈ ਜਾਓ। ਤੇ ਮਗਰੇ ਦੇ ਮੇਲ ਕਾਫ ਆ, ਤਿੰਨਾਂ ਦਿਨਾਂ ਦੀ ਸੂਈ ਦੇ ਥੱਲੇ ਜਿਹੜਾ 20 ਲੀਟਰ ਬੌਲਾ ਵੀਰ ਕਹਿੰਦਾ ਕਿ ਜਿਹੜਾ ਹੋ ਗਿਆ। ਤੇ ਚਵਾਈ ਚਵੀ ਦੀ ਵੀਰ ਕਹਿੰਦਾ ਜਿਹੜੀ ਫੁੱਲ ਗਰੰਟੀ, ਇੱਕ ਨੰਬਰ ਚਵਾਈ ਆ। ਤੇ ਰੇਟ ਕਰਾ ਦੇਣੇ ਵੀਰ ਕੋ ਅੱਜ ਬਿਲਕੁਲ ਜਾਇਜ਼। ਵੀਰ ਕਹਿੰਦਾ ਕਿ ਮਾਲ ਜਿਹੜਾ ਪੰਜ ਸੱਤ ਡੰਗਰ ਬਾਹਰ ਵੀ ਲਏ ਆ ਇਹ ਆਪਾਂ।
ਬਾਹਰ ਲੈ ਵੀਰ ਜੀ, ਵੈੜਾਂ ਵੱਡੀਆਂ ਲਈਆਂ, ਦੋ ਵੈੜਾਂ ਵੱਡੀਆਂ ਹੋਰ ਚੱਲ ਗਈਆਂ ਤੇ
ਅੱਛਾ ਜੀ, ਦੱਸੀਏ ਫਿਰ ਇਹਦਾ ਰੇਟ ਵੀਰ ਜੀ।
ਵੀਰ ਜੀ ਦੇ ਹਿਸਾਬ ਨਾਲ ਵੀ ਦੁੱਧ 30 ਕਿਲੋ ਨੇ ਦੇਣਾ, ਹੈਗੀ ਵੀ ਕ੍ਰੋਸ ਆ, ਕੋਈ ਮੰਨ ਲਓ ਮੈਨੂੰ ਠੰਡ ਨਾਲ ਨਹੀਂ, ਕੋਈ ਗਰਮੀ ਨਾਲ ਨਹੀਂ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਹਾਂ ਹੈਗੀ ਵੀ ਠੰਡੀ ਧੀਰੀ ਆ। ਵੇਖੋ ਇਹ ਕਿਹੜੀ ਉਹੋ ਜੀ ਆ, ਵੇਖੋ
ਕਰੋ ਜੀ, ਇੱਧਰ ਵੇਖੋ ਜੀ, ਵੇਖੋ ਸੀਲੀਆਂ, ਬਹੁਤ ਹੀ ਠੰਡੀ ਸੀਲ, ਜਿੱਦਾਂ ਮਰਜ਼ੀ ਥੱਲੇ ਵੜੇ ਫਿਰੋ।
ਜਿੱਦਾਂ ਮਰਜ਼ੀ ਕੋਈ।
ਤੇ
ਅੱਜ ਦੇ ਵੀਰ ਜੀ ਗਰੰਟੀ ਨਾਲ ਵੀ 30 ਕਿਲੋ ਦੁੱਧ ਹੋਊ, ਕੋਈ ਆਪਣੀ ਸਮਝ ਲਾਵੇ।
ਮੌਕੇ ਤੇ 20 ਲੀਟਰ ਆ।
20 ਕਿਲੋ ਸਾਡੇ ਘਰ ਹਾਜ਼ਰ ਨਾਜ਼ਰ ਦੁੱਧ, ਤਿੰਨਾਂ ਦਿਨਾਂ ਦੀ ਸੂਈ ਜੇ।
ਹਾਂਜੀ
ਮੁੱਲ ਮੰਗਣ ਨੂੰ ਭਾਵੇਂ 1.5 ਮੰਗ ਲਈਏ, 1.60 ਮੰਗ ਲਈਏ, ਪੂਰੇ ਲੱਖ ਦੀ ਦਵਾਂਗੇ।
ਹਾਂਜੀ, ਪੂਰੇ ਲੱਖ ਦੀ ਕਰੀਏ, ਥੋੜੀ ਜਿਹੀ ਅੰਦਰ ਕਰ ਦਈਏ।
ਹਾਂ, ਪਰ ਦਿੰਦਾ ਨਹੀਂ ਕੋਈ ਵੀਰ ਜੀ, ਕੋਈ ਦਿੰਦਾ ਹੈ।
ਉਹ ਤੇ ਗੱਲ ਤੁਹਾਡੀ ਮੰਨਦੇ ਆ, ਬਾਹਰ ਹੈ ਨਹੀਂ ਵੈੜ, ਕਰ ਦਈਏ ਥੋੜਾ ਬਹੁਤਾ ਕਰ ਦਈਏ।
ਹਾਂ ਹੈਗੀ ਵੈੜ ਛਿੱਗੀ ਅਜੇ, 6 ਦੰਦ ਪਿਓਰ।
ਛੇ ਦੰਦ ਆ ਮੂੰਹ, ਛੱਡ ਦੋ ਆਪਣੀ ਮਰਜ਼ੀ ਨਾਲ ਥੋੜੇ ਬਹੁਤੇ।
ਤੂੰ ਹੀ ਛੱਡ ਦੇ।
ਨਹੀਂ, ਤੁਸੀਂ ਛੱਡਣੇ ਆ।
ਹਾਂ ਨਾ ਜੀ ਦੇ ਦਈਏ, ਪੰਜ ਹੀ ਛੱਡ ਦਿੰਦੇ ਆ, ਪੰਜ ਹੀ ਛੱਡ।
ਹਾਂਜੀ, ਪੰਜ 92 ਦੀ ਕਰ ਦਈਏ।
92 ਦੀ, ਪੂਰੇ 90 ਦੀ ਦੇ ਦਾਂਗੇ ਵੀਰ, ਇਹਨਾਂ ਦੇ ਕੋਈ ਦਿੰਦਾ ਨਹੀਂ ਜਿੰਨੇ ਦੀ ਆਪਾਂ ਵੈੜ ਦੇ ਦਾਂਗੇ।
ਹਾਂ, ਲਓ ਜੀ, ਪੂਰੇ 90,000 ਦੀ ਬਿਲਕੁਲ ਜਿਹੜੀ ਤਾਜੀ ਸੂਈ ਆ।
ਰੰਗ ਚੋਰ ਦਿਖਾਓ, ਤਾਜੀ ਸੂਈ ਵੇ, ਚੱਡ ਰੰਗ ਭਾਗ ਲੱਗੇ ਕਰਮ ਵਾਲੀ ਨੂੰ।
ਕਰੋ ਜੀ ਚੈੱਕ, ਬਹੁਤ ਹੀ ਸੋਹਣੀ ਬਣਤਰ ਆ ਜਿਹੜੀ ਆਰਡਰ ਦੀ। ਤੇ ਮਗਰ ਮੇਲ ਕਾਫ ਜੇ ਦਾ, ਫੀਮੇਲ ਕਾਫ ਹੁੰਦਾ ਤੇ ਫੇਰ ਲੱਖੋਂ ਬਾਹਰ ਹੀ।
ਹਾਂਜੀ ਹਾਂਜੀ, ਫੇਰ ਲੱਖੋਂ ਬਾਹਰ ਜੀ।
ਬਿਲਕੁਲ ਜੀ, ਤੇ ਹੁਣ ਹਾਂ ਨਾ ਹੀ 90,000 ਦੀ।
ਹਾਂ 90,000 ਦੀ ਲਵਾਂਗੇ, ਕੋਈ ਛੋੜ ਹੀ ਕਰਾਂਗੇ।
ਤੇ ਇੱਧਰ ਜਰਸੀ, ਜਰਸੀ ਵੀਰ ਜੀ।
ਇਹ ਜਰਸੀ ਆ ਗਈ ਪਿਓਰ, ਇਹਦਾ ਰਿਕਾਰਡ ਬੜਾ ਜੇ, ਤੇ ਪਹਿਲੇ ਸੂਏ ਦੁੱਧ ਭਰਿਆ ਇਹਨੇ 22-23 ਕਿਲੋ, ਜਿਹੜੇ ਫਾਰਮਾਂ ਚੋਂ ਲਈਆਂ ਆ, ਇੱਕੇ ਫਾਰਮਾਂ ਚੋਂ ਆਪਾਂ ਵੱਛੀਆਂ ਲਈਆਂ ਆ।
ਅੱਛਾ ਜੀ, ਹਾਂਜੀ, ਠੀਕ ਜੀ ਵੀਰ ਜੀ, ਇੱਕੋ ਫਾਰਮ ਦੇ ਵਿੱਚੋਂ ਦੋਵੇਂ ਵਹਿੜਾਂ ਲਈਆਂ।
ਤੇ ਹਾਂ ਅਜੇ ਮੰਨ ਲਓ ਵੀ ਹਫਤਾ ਜੇ ਕੱਚੀ ਆ ਵੱਛੀ, ਮੰਨ ਲਓ 8 ਤੋਂ 10 ਦਿਨ ਸਾਨੂੰ ਮੰਨ ਲਓ ਵੀ ਲਿਖਤੀ ਦੇ ਦਿਨ ਪਏ ਆ ਜੀ।
ਅੱਛਾ ਜੀ, ਤੇ ਸੂਆ ਦੂਸਰਾ ਸੂਣਾ, ਤੇ ਮੂੰਹੋਂ ਕਿੱਦਾਂ ਜੇ?
ਦੂਸਰਾ ਸੂਆ ਸੂਣਾ ਇਹਨੇ, ਮੂੰਹ ਛਿੱਗੀ ਅਜੇ ਵੀ।
ਇਹ ਵੀ ਮੂੰਹੋਂ ਜਿਹੜੀ ਛੇ ਦੰਦ ਆ।
ਫੜ ਲਓ
ਬਾਕੀ ਜਰਸੀ ਆ ਗਈ, ਚੈੱਕ ਕਰ ਸਕਦੇ ਤੁਸੀਂ।
ਪਿਓਰ ਜਰਸੀ ਪੰਜਾਬ ਵਾਲੀ ਆ, ਵੇਖੋ ਵੀਰ ਜੀ ਪੂਰੀ ਵੱਡੀ ਆ।
ਕਰੋ ਜੀ ਫੇਸ ਕੁਆਲਿਟੀ, ਪੰਜਾਬ ਵਾਲੀ ਵੀਰ ਕਹਿੰਦਾ ਕਿ ਜਿਹੜੀ ਜਰਸੀ ਆ।
ਸਿੱਧਾ ਲੈ ਜੀ।
ਆਰਡਰ ਦੀ ਜਿਹੜੀ ਬਣਤਰ ਇਹਦੀ ਵੀ ਬਾ ਕਮਾਲ ਲੱਗਿਆ ਪਿਆ। ਥਣ ਥੁਣ ਚੈੱਕ ਕਰ ਸਕਦੇ ਚੰਗੇ ਗੈਪ ਤੇ, ਤੇ ਬਾਕੀ ਜਿਹੜੀ ਹੱਥੀਂ ਚਵਾਈ ਵਧੀਆ ਹੋਊਗੀ। ਥਣ ਸੋਹਣਾ ਲੱਗਾ ਤੇ ਕੱਦ ਤੇ ਵਜਨ ਜਿਹੜਾ ਉਹ ਵੀ ਬਹੁਤ ਹੀ ਚੰਗਾ ਵੈੜ ਦਾ। ਲਓ ਜੀ, ਕਰੋ ਦਰਸ਼ਨ।
ਲੈ ਓਏ, ਪਿਓਰ ਜਰਸੀ ਵੀਰ ਜੀ, ਪੰਜਾਬ ਵਾਲੀ ਆ, ਦੁੱਧ 25 ਕਿਲੋ ਦੀ ਗਾਰੰਟੀ ਨਾਲ ਦੇਣੀ ਆ,
ਲੈ ਆ ਰੋਸ਼ਨ ਵੀਰ, ਲੈ ਆ। ਪੰਜਾਬ ਵਾਲੀ ਜਿਹੜੀ ਵੱਡੀ ਜਰਸੀ ਆ, 25 ਲੀਟਰ ਵੀਰ ਕਹਿੰਦਾ ਕਿ ਦੁੱਧ ਐ ਗਰੰਟੀ ਵਾਲਾ ਭਰੂਗੀ।
ਕੱਢੀ ਜਾਊਗੀ। ਹਾਂਜੀ ਹਾਂਜੀ
ਕਰੋ ਜੀ ਚੈੱਕ ਫੇਸ ਕੁਆਲਿਟੀ।
ਵੀਰ ਜੀ, ਨਵੀਆਂ ਵੈੜਾਂ ਕੋਈ ਚਾਰ ਚਾਰ ਸੂਏ ਪੀ ਵੀ ਲਊਗਾ।
ਬਿਲਕੁਲ ਸਹੀ ਗੱਲ ਹੈ ਵੀਰ ਜੀ।
ਆਹ ਗੱਲ ਆ ਵੀਰ ਜੀ, ਨਵੀਂ ਵੈੜ ਦਾ ਤੇ ਇਹ ਵਾਧਾ ਹੋ ਜਾਂਦਾ।
ਲਓ ਜੀ, ਕਰੋ ਦਰਸ਼ਨ। ਬਹੁਤ ਹੀ ਬਾਕਮਾਲ ਵੱਛੀ ਆ। ਸੂਆ ਦੂਸਰਾ ਸੂਣਾ ਤੇ ਮੂੰਹੋਂ ਜਿਹੜੀ ਅਜੇ ਕਰਮ ਵਾਲੀ 6 ਦੰਦ ਆ। ਤੇ ਰੇਟ ਇਹਦਾ ਵੀ ਜਿਹੜਾ ਪਹਿਲੀ ਵੈੜ ਵਾਂਗੂ ਆਪਾਂ ਬਿਲਕੁਲ ਜਾਇਜ਼ ਹੀ ਕਰਾ ਦੇਣਾ। ਤੇ ਇਹਦਾ ਰੇਟ ਵੀਰ ਜੀ?
ਇਹ ਵੀਰ ਜੀ, ਇਹਦੀ ਡਿਮਾਂਡ ਬੜੀ ਤੁਹਾਨੂੰ ਪਤਾ ਜਰਸੀ ਦੀ, ਇਹ 1,10,000 ਦੀ ਦੇ ਦਈਏ।
ਹਾਂਜੀ ਬਿਲਕੁਲ ਜੀ। 1,10,000 ਦੀ।
ਹਾਂਜੀ,
ਤੇ ਕਰਨਾ ਖੁਸ਼ੀ ਨਾਲ ਮਾਨਤਾਨ ਤੇ ਕਰੀਏ। ਵੈੜ ਤੇ ਚਲੋ ਚੰਗੀ ਆ, ਨਹੀਂ ਲੱਭਦੀ ਬਾਹਰੋਂ, ਜਰਸੀ ਹੈ ਹੀ ਨਹੀਂ।
2000 ਕਰ ਦਈਏ, 2000 ਕਰ ਦਈਏ। ਨਾ ਜਰਸੀ ਨਹੀਂ ਹੈਗੀ ਵੀਰ ਜੀ, 2000 ਕਰ ਦਈਏ।
ਹਾਂ, 1.8 ਦੀ, 1.8 ਦੀ ਨਹੀਂ, ਇੱਕੋ ਗੱਲ ਕਰਿਓ ਹੁਣ, ਦੋਹਰੇ ਨਹੀਂ ਮੈਂ ਪੁੱਛਣਾ।
ਹਾਂਜੀ, 8 ਦੀ। ਹਾਂ ਨਾ ਵੀਰ ਜੀ, ਆਪਾਂ ਜਿਹੜੀ ਦੇਣੀ ਹੈ ਨਾ ਇੱਕੋ ਗੱਲ ਕਰਾਂਗੇ, 1,02,000 ਦੀ। ਹਾਂ ਨਾ ਹੋਣੀ, 2000 ਦੀ ਹਾਂ ਨਾ ਹੋਊਗੀ।
1 ਲੱਖ ਦੇ ਜਿਹੜੀ 2000 ਦੀ, ਬਿਲਕੁਲ ਜਾਇਜ਼ ਰੇਟ ਆ। ਜੇ ਦਿਨ ਜਿਹੜੇ ਕਰਮ ਵਾਲੀ ਖੜਦੀ ਆ, ਹਫਤਾ ਪਿਆ ਤੇ ਅੱਗੋਂ ਵੀ ਜਿਹੜਾ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਲਓ ਤੇ ਚੰਗਾ ਸੋਹਣਾ ਥਣ ਲੱਗਾ।
ਹਾਂਜੀ, ਹਫਤਾ ਪਿਆ। ਹਾਂਜੀ,
ਤੇ ਇੱਧਰ ਵੀਰ ਜੀ ਹੁਣ ਇਹ ਪੰਜਵੇਂ, ਇਹ ਚੌਥੇ ਨੰਬਰ ਤੇ, ਇਹਦੀ ਕੀ ਡਿਟੇਲ ਜੇ?
ਚੌਥੇ ਨੰਬਰ ਤੇ ਆ ਗਈ ਡੱਬੀ। ਇਹਦਾ ਵੀਰ ਜੀ ਬੱਚਾ ਗਿਆ ਜੇ ਮਰ, ਕੋਈ ਕੰਡਾ ਲੈ ਲੀਟਰ ਆਵੇ 11 ਤੋਂ 12 ਕਿਲੋ ਦੁੱਧ ਤਿਆਰ ਹੈ।
ਹਾਂਜੀ, ਦੁੱਧ ਦੇ ਸਿਰ ਤੇ ਵੇਚਣੀ ਆਪਾਂ, ਦੁੱਧ ਦੇ ਸਿਰ ਤੇ।
ਹਾਂ, ਦੁੱਧ ਦੇ ਸਿਰ ਤੇ, ਦੁੱਧ ਦੇ ਸਿਰ ਤੇ।
ਅੱਛਾ ਜੀ, ਬੱਚਾ ਮਰ ਗਿਆ, ਠੀਕ ਜੇ।
ਮਰ ਗਿਆ, ਮਰ ਗਿਆ ਬੱਚਾ।
ਉਦਾਂ ਪਤਾ ਕਿੰਨਾ ਕੁ ਟਾਈਮ ਕੋਈ ਸੂਈ ਨੂੰ ਹੋਇਆ?
ਦੋ ਇਹਨੂੰ ਵੀਰ ਜੀ ਵੱਧ ਤੋਂ ਵੱਧ ਨਹੀਂ ਮਹੀਨਾ ਹੋ ਗਿਆ ਸੂਈ ਨੂੰ।
ਅੱਛਾ ਜੀ,
ਬੱਚਾ ਲਾਉਣ ਨੂੰ ਅਸੀਂ ਲਾ ਸਕਦੇ, ਪਰ ਅਸੀਂ ਇਹ ਕੰਮ ਜ਼ਿੰਦਗੀ 'ਚ ਕੀਤਾ ਨਹੀਂ, ਨਾ ਕਰਨਾ ਆਪਾਂ।
ਨਹੀਂ ਗਲਤ ਕੰਮ ਕਰਨਾ ਹੀ ਕਿਉਂ, ਬਿਲਕੁਲ ਜੀ।
ਨਾ ਨਾ ਗਲਤ ਕਾਹਦੇ ਵਾਸਤੇ ਕਰਨਾ ਵੀਰ ਜੀ ਆਪਾਂ। ਹਾਂ, ਆ ਗਿਆ ਵੀਰ ਜੀ ਤੇ ਬਹੁਤ ਹੀ ਆ ਗਿਆ।
ਤੇ ਇਹਦਾ ਸੂਆ ਵੀਰ ਜੀ ਦੁੱਧ ਕਿੰਨਾ ਦੱਸਿਆ ਜੀ?
ਇਹ ਤੀਸਰਾ ਸੂਆ ਸੂਈ ਆ, ਦੁੱਧ 11-12 ਕਿਲੋ ਵੀਰ ਜੀ।
11 ਤੋਂ ਜਿਹੜਾ 12 ਲੀਟਰ ਇਹਦੇ ਕੋਲ ਦੁੱਧ ਆ। ਸੂਆ ਤੀਸਰਾ ਸੂਈ, ਬੱਚਾ ਮਰ ਗਿਆ। ਕੋਈ ਮਹੀਨੇ ਦੀ ਸੂਈ ਲਾ ਲਓ, ਡੇਢ ਦੀ ਲਾ ਲਓ, ਦੋ ਦੀ ਲਾ ਲਓ, ਦੁੱਧ ਦੇ ਸਿਰ ਤੇ ਵੀਰ ਕਹਿੰਦਾ ਕਿ ਵੇਚਣੀ। ਲੈ ਆ ਵੀਰ। ਚਵਾਈ ਚਵਾਈ ਕਿੱਦਾਂ ਵੀਰ ਜੀ ਇਹਦੀ?
ਭਾਈ ਵੀਰ ਜੀ ਇੱਕ ਨੰਬਰ ਦੀ ਆ।
ਅੱਛਾ ਜੀ, ਹੁਣ ਮਿਲਦੀ ਮੁਲਦੀ ਕਿੱਦਾਂ, ਮੰਗਾ ਲਾਉਂਦੇ ਜਾਂ ਇਦਾਂ ਹੀ?
ਤਾਂ ਬਹਿ ਜਾਂਦੇ ਰੋਸ਼ਨ ਹੁਣੇ ਬਹਿ ਜਾਂਦਾ, ਤੈਨੂੰ ਧਾਰਾ ਮਾਰ ਦਿੰਦਾ ਆ, ਉਹੀ ਨਹੀਂ ਗੱਲ ਬਹਿ।
ਠੀਕ ਜੀ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ। ਦੁੱਧ ਵੀਰ ਕਹਿੰਦਾ ਜਿਹੜਾ 10 ਤੋਂ 11 ਲੀਟਰ ਆ, ਸੂਆ ਤੀਸਰਾ।
ਹਾਂ, ਖੁੱਲਾ ਡੁੱਲਾ ਵੀਰ ਜੀ। ਹਾਂ,
ਤੇ ਮਿਲਦੀ ਆਪਾਂ ਤੁਹਾਨੂੰ ਦਿਖਾ ਹੀ ਦੇਣਾ ਕਿੱਦਾਂ ਮਿਲਦੀ ਆ।
ਏਦਾਂ ਰੋਸ਼ਨ ਬਹਿ ਜਾ ਥੱਲੇ ਭਾਵੇਂ ਇਹਦੇ
ਵੀ ਰੋਸ਼ਨ ਵੀਰਾ ਇੱਧਰ।
ਬਹਿ ਬਹਿ, ਇੱਧਰ ਬਹਿ ਜਾ, ਏਦਾਂ ਬਹਿ ਜਾ ਵੀਰ ਜੀ। ਆ ਵੇਖੋ, ਹਾਂ,
ਲਓ ਜੀ, ਠੰਡੀ ਸੀਲ ਆ ਤੇ ਇਦਾਂ ਹੀ ਵੀਰ ਬਹਿ ਗਿਆ, ਕੋਈ ਅੱਗੇ ਪਹਾੜਾ ਨਹੀਂ, ਕੋਈ ਪੱਠਾ ਨਹੀਂ ਪਾਇਆ।
ਕੋਈ ਪਹਾੜਾ ਨਹੀਂ ਵੀਰ ਜੀ, ਕੋਈ ਪਹਾੜਾ ਨਹੀਂ ਪਾਉਣਾ।
ਆ ਕਰ ਸਕਦੇ ਤੁਸੀਂ ਚੈੱਕ।
ਹਾਂ,
ਤੇ ਜਿਹੜਾ 10 ਕੁ ਲੀਟਰ, ਉਹ ਪੂਰਾ 10 ਲੀਟਰ ਕਹਿ ਦਈਏ ਵੀਰ ਜੀ, ਤਾਂ ਆਪਾਂ 10 ਦੀ ਗਰੰਟੀ ਦੇ ਦਈਏ।
10 ਨਹੀਂ, 10 ਤੋਂ ਵੱਧ ਵੀਰ ਜੀ, ਅਸੀਂ ਤੇ ਆਂਦੇ ਹਾਂ 10 ਦੀ ਦੇ ਦਈਏ ਵੀਰ ਜੀ।
ਲਓ ਜੀ, 10 ਲੀਟਰ ਦੀ ਜਿਹੜੀ ਗਰੰਟੀ ਹੈ।
ਕੋਈ ਵੀਰ ਭਰਾ ਸਾਡੇ ਕੋਲ ਭਾਵੇਂ ਉੱਠ ਪੋ, ਭਾਵੇਂ ਦੋ ਡੰਗ ਤਿੰਨ ਡੰਗ ਜਿੱਦਾਂ ਮਰਜ਼ੀ ਸਾਡੇ ਕੋਲ ਵੀਰ ਚੋ ਕੇ ਖੜੇ। ਇਹ ਕਿਹੜੀਆਂ ਮੰਡੀ ਬੱਧੀਆਂ, ਸਾਡੇ ਘਰ ਬੱਝੀਆਂ।
ਅੱਛਾ, ਬਿਲਕੁਲ ਸਹੀ ਗੱਲ ਹੈ ਵੀਰ।
ਆਹ ਗੱਲ ਹੈ ਵੀਰ ਜੀ। ਕੋਈ ਸਾਈ ਇਹ ਲਈ ਤੇ ਆਪ ਬੜੀ ਮਹਿੰਗੀ ਹੈ, ਹੁਣ ਆਪਾਂ ਜਿਹੜੀ ਦੇ ਦਈਏ 35,000 ਦੀ ਦੇ ਦਈਏ।
ਤੇ ਇਹਦਾ ਰੇਟ ਵੀਰ ਜੀ? ਹਾਂਜੀ, 35,000 ਦੀ? ਨਹੀਂ, ਬੱਚਾ ਬੁੱਚਾ ਮਰਿਆ, ਜਾਇਜ਼ ਕਰਦੀ ਹੈ।
ਹਾਂਜੀ, ਮਰਿਆ ਲਈ ਤੇ ਮਹਿੰਗੀ ਵੀਰ ਜੀ,
ਚਲੋ ਹੁਣ ਕਰਨੀ ਪੈਣੀ ਹੈ।
ਆਪਾਂ 30 ਦੀ ਦੇ ਦਈਏ ਫਿਰ, ਘਾਟਾ ਪਾਣਾ ਤਾਂ ਹੈਗਾ ਹੀ ਆ।
30 ਦੀ ਇੱਕੋ ਹੀ ਗੱਲ ਕਰੀਏ ਪੱਧਰੀ ਜੀ।
25,000 ਦੀ ਦਵਾਂਗੇ ਫਿਰ ਵੀਰ ਆਪਾਂ।
ਲਓ ਜੀ, 25,000 ਦੀ ਦੁੱਧ ਵੀਰ ਕਹਿੰਦਾ।
ਕੋਈ ਦੋ ਡੰਗ ਮੇਰੇ ਘਰ ਚੋ ਕੇ ਖੜੇ, ਹਾਂ, ਜੇ ਦੁੱਧ ਹੋਵੇ ਤੇ ਲੈ ਜਾ, ਨਹੀਂ ਤੇ ਰਹਿਣ ਦੇ।
ਠੀਕ ਜੀ ਵੀਰ ਜੀ, ਠੀਕ ਜੀ। ਤੇ ਇੱਧਰ ਹੁਣ ਪੰਜਵੇਂ ਨੰਬਰ ਤੇ ਵੀਰ ਜੀ ਕਿੱਦਾਂ ਜੀ?
ਹਾਂ, ਇਹਨੇ ਵੀਰ ਜੀ ਐਰ ਕੀ ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਇਹ ਆਪਣੇ ਬਾਬਾ ਸਾਹੂ ਸਿੰਘ ਗੁਰਦੁਆਰਾ ਬੜਾ ਇਤਿਹਾਸੀ ਆ, ਉੱਥੇ ਕੇ ਵੀਰ ਭਰਾ ਨੇ ਚੜਾਈ ਸੀ ਤੇ ਉੱਥੋਂ ਆਪਾਂ ਕੱਲ ਬੋਲੀ ਦੇ ਕੇ ਤੇ ਲੈ ਗਏ ਆ।
ਹਾਂਜੀ ਹਾਂਜੀ, ਠੀਕ ਜੀ। ਹਾਂਜੀ,
ਉਹ ਗੁਰਦੁਆਰੇ ਆਪਾਂ ਨੂੰ ਕਹਿ ਕੇ ਗਿਆ ਵੀ ਜਿਹਦੇ ਘਰ ਜਾਊਗੀ ਉਹਨੇ ਨਜ਼ਾਰੇ ਦੇ ਦੂਗੀ, 13-14 ਕਿਲੋ ਦੁੱਧ ਦਿੰਦੀ ਆ।
ਠੀਕ ਹੈ।
ਹਾਂਜੀ, ਆ ਵੇਚ ਨਹੀਂ ਆਪਾਂ ਗੁਰਦੁਆਰੇ ਨਹੀਂ, ਤੁਹਾਨੂੰ ਪਤਾ ਵੀ ਗੁਰਦੁਆਰੇ ਕਿਹਨੇ ਮਾੜੀ ਸ਼ਾਇਦ ਥੋੜਾ ਚੜਾ ਦੇਣੀ ਆ।
ਆਪਣਾ ਤੇ ਕੰਮ ਵੇਚਣ ਦਾ, ਆਪਾਂ ਤੇ ਵੇਚ ਹੀ ਦੇਣੀ ਹੈ ਹਨਾ। ਹਾਂਜੀ, ਬਿਲਕੁਲ ਜੀ, ਸਹੀ ਗੱਲ ਹੈ।
ਆਹ ਗੱਲ ਆ ਨਾ ਵੀਰ ਜੀ, ਇਹ ਮੰਨ ਲਓ 13-14 ਕਿਲੋ ਦੁੱਧ ਦਿੰਦੀ ਜੇ, ਮੰਨ ਲਓ ਵੀ ਅਜੇ 4-5 ਦਿਨ ਰਹਿੰਦੇ ਜੇ ਸੂਣ ਚ ਜੇ।
ਲਓ ਜੀ। ਅੱਛਾ ਜੀ, ਖੋਲੋ ਵੀਰ ਜੀ।
ਹਾਂ, ਖੋਲ ਵੀਰ ਜੀ,
ਸੂਆ ਕੋਈ ਦੂਸਰਾ ਲਾ ਲੇ, ਕੋਈ ਤੀਸਰਾ ਲਾ ਲੇ।
ਕੋਈ ਤੀਸਰਾ ਲਾ ਲੇ, ਕੋਈ ਦੂਸਰਾ ਲਾ ਲੇ ਵੀਰ ਜੀ।
ਲਓ ਜੀ, ਮਹਾਰਾਜ ਦੇ ਘਰੋਂ ਮੈਂਹ ਆਈ ਆ।
ਬਾਬੇ ਸਾਹੂ ਸਿੰਘ ਮੱਝ ਆਈ ਜੇ, ਥੱਲਿਓਂ ਚੱਟ ਦਿਖਾਓ ਵੀਰ ਜੀ।
ਬਾਬੇ ਸਾਧੂ ਸਿੱਖ ਤੁਸੀਂ ਸੁਣਿਆ ਹੋਣਾ ਸਾਰਿਆਂ ਨੇ, ਜਿਹਨੇ ਨਹੀਂ ਸੁਣਿਆ ਉਹ ਸਰਚ ਕਰਕੇ ਦੇਖ ਸਕਦਾ ਬਾਬੇ ਦਾ ਇਤਿਹਾਸ।
ਹਾਂ ਹਾਂ ਹਾਂ,
ਤੇ ਮਹਾਰਾਜ ਦੇ ਘਰੋਂ ਮੈਂਹ ਆਈ ਆ, ਬਾਕੀ ਸਿੰਗਾਂ ਦੀ ਛਿਬਰੀ ਆ।
ਹਾਂਜੀ ਹਾਂਜੀ,
ਸੂਆ ਵੀਰ ਕਹਿੰਦਾ ਕੋਈ ਦੂਸਰਾ ਲਾ ਲੇ, ਕੋਈ ਤੀਸਰਾ ਲਾ ਲੇ, ਤੇ ਦੁੱਧ ਦਾ ਰਿਕਾਰਡ ਜਿਹੜਾ ਚੰਗਾ ਦੱਸਦੇ। ਕੀ ਰਿਕਾਰਡ ਜੀ ਵੀਰ ਜੀ ਇਹਦਾ ਦੁੱਧ?
13-14 ਕਿਲੋ ਵੀਰ ਗੁਰਦੁਆਰੇ ਉਹਨਾਂ ਨੇ ਕਿਹਾ ਵੀ ਉੱਥੇ ਬਹਿ ਕੇ ਵੀ ਦੁੱਧ ਦਿੰਦੀ ਆ, ਤੇ ਆਪਾਂ ਉਹਨਾਂ ਦੇ ਯਕੀਨ ਤੇ ਆਪਾਂ ਮੱਝ ਲੈਣ ਦੀ ਗੱਲ ਬੋਲੀ ਦੇ ਕੇ ਵੀਰ ਜੀ ਆਪਾਂ।
ਅੱਛਾ ਜੀ, ਅੱਛਾ ਜੀ।
ਹਾਂ ਹਾਂ, ਬੋਲੀ ਤੇ ਲਿਆਂਦੀ ਆ ਵੀਰ ਜੀ, ਮੱਝ ਚੰਗੀ ਆ।
ਲਓ ਜੀ, ਗੁਰੂ ਘਰੋਂ ਮੈਂਹ ਆਈ ਆ ਤੇ ਬਾਕੀ ਬੋਲੀ ਦੇ ਵੀਰ ਨੇ ਲਿਆਂਦੀ ਆ। ਤੇ ਰੇਟ ਵੀਰ ਕੋ ਪੁੱਛ ਲੈਨੇ ਕੀ। ਤੇ 13 ਤੋਂ ਜਿਹੜਾ 14 ਲੀਟਰ ਵੀਰ ਕਹਿੰਦਾ ਕਿ ਦੁੱਧ ਉਹਨਾਂ ਨੇ ਦੱਸਿਆ ਘਰ ਵਾਲਿਆਂ ਨੇ ਕਿ ਭਰਦੀ ਆ।
ਹਾਂਜੀ,
ਬਾਕੀ ਹਰ ਕੋਈ ਸੁੱਖਣਾ ਮਹਾਰਾਜ ਦੇ ਘਰ ਸੁੱਖ ਦਾ, ਕੋਈ ਇੱਕ ਚੜਾ ਕੇ 10 12 ਆ ਜਾਂਦੀਆਂ ਘਰ ਦੇ ਵਿੱਚ, ਦੇਣ ਵਾਲਾ ਵੀ ਉਹੀ ਆ।
ਬਸ ਬਸ, ਹਾਂਜੀ ਹਾਂਜੀ ਹਾਂਜੀ,
ਤੇ ਰੇਟ ਵੀਰ ਕਹਿੰਦਾ ਕਿ ਆਪਾਂ ਬੋਲੀ ਤੇ ਲਈ ਆ ਤੇ ਰੇਟ ਇਹਦਾ ਬਿਲਕੁਲ ਜਾਇਜ਼ ਕਰ ਦੇਣਾ।
ਜਾਇਜ਼ ਕਰ ਦੇਣਾ ਵੀਰ, ਜਾਇਜ਼ ਕਰ ਦੇਣਾ।
ਤੇ ਰੇਟ ਵੀਰ ਜੀ ਕੀ ਕਰਨਾ ਜੀ ਇਹਦਾ?
ਮੁੱਲ ਤੁਹਾਨੂੰ ਵੀ ਪਤਾ ਵੀਰ ਜੀ ਬਾਜ਼ਾਰ ਕੀ ਚੱਲਣ ਡਿਆ ਆ।
ਹਾਂਜੀ
ਆਪਾਂ ਮੰਨ ਲਓ ਵੀ ਜਿੱਦਾਂ ਦੀ ਮੰਨ ਲਓ ਸੂਰ ਸਵਾ ਕੇ 90 ਦੀ ਵੇਚ ਸਕਦੇ, 95 ਦੀ ਵੇਚ ਸਕਦੇ ਆ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਜਿਹੜੀ ਆ ਥੱਲੋਂ ਚੱਟ ਦਿਖਾਓ ਇਹਦਾ ਕਰਮ ਵਾਲੀ ਦਾ, ਅਜੇ ਮੰਨ ਲਓ ਵੀ ਥੱਲਿਓਂ ਅਜੇ ਮੰਨ ਲਓ ਵੀ ਕੁਛ ਨਹੀਂ ਪਾਇਆ ਇਹਨੇ।
ਲਓ ਜੀ, ਬਹੁਤ ਹੀ ਸੋਹਣੀ ਬਣਤਰ ਆ ਚੱਡੇ ਦੀ। ਅਜੇ ਥਣਾਂ ਦੇ ਵਿੱਚ ਕੁਝ ਨਹੀਂ ਪਾਇਆ, ਚੀਪਾ ਹੀ ਆ ਵੀਰ ਕਹਿੰਦਾ, ਕਰੋ ਚੈੱਕ ਜੀ।
ਹਾਂ, ਇਹ ਵੀਰ ਜੀ ਮੰਨ ਲਓ ਵੀ ਜਿੰਨਾ ਦੁੱਧ ਉਹਨਾਂ ਨੇ ਦੱਸਿਆ ਹੈ ਦੇਣਾ ਮੈਨੂੰ ਚਾਹੀਦਾ ਹੈਗੀ, ਦੁੱਧ ਨਸਲ ਵਾਲੀ ਆ।
ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਤੇ ਉਦਾਂ ਆਪਾਂ ਸੂਸ ਵਾਲੇ ਨੇ 95 ਦੀ ਵੀ ਲੱਖ ਦੀ ਵੇਚ ਸਕਦੇ ਆ। ਹੁਣ ਆਪਾਂ ਵੀਰ ਜੀ ਨਿੱਕਾ ਜਿਹਾ ਮੁੱਲ 85,000 ਦੀ ਦੇ ਦਈਏ।
85,000 ਦੀ ਬਿਲਕੁਲ ਜਾਇਜ਼।
ਹਾਂ, ਬਿਲਕੁਲ ਜਾਇਜ਼ ਆ,
ਆਪਣਾ ਨਾ ਥੋੜਾ ਜਿਹਾ ਜਿਹੜਾ ਰੋਟੀ ਪਾਣੀ ਨਫਾ ਰੱਖ ਕੇ ਨਾ।
ਥੋੜਾ ਰੱਖੀਏ ਫਿਰ ਵੀਰ।
ਹਾਂਜੀ, ਬਿਲਕੁਲ ਥੋੜਾ। ਤੇ ਇੱਕੋ ਗੱਲ ਕਰ ਦੋ, ਇੱਕੋ ਹੀ ਗੱਲ ਕਰ ਦੋ।
ਹੈਂ, ਚਲ ਫਿਰ 80 ਦੀ ਦੇ ਦਈਏ।
80,000 ਦੀ।
80 ਦੀ, ਹਾਂ, ਪੂਰੇ 80,000 ਦੀ।
ਲਓ ਜੀ, 80,000 ਦੀ, ਪੂਰੇ 80,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ।
ਹੁਣ ਇੰਨਾ ਆਪਾਂ ਨਫਾ ਨਹੀਂ ਲਿਆ, ਆਪਾਂ 2-400 ਰੁਪਈਆ ਹੀ ਆ।
ਬਿਲਕੁਲ ਜੀ, ਪਤਾ ਗੱਲ ਕੀ ਹੈ, ਤੁਹਾਡੇ ਲਾਗੇ ਬੰਨੇ ਵਾਲਿਆਂ ਵੀਡੀਓ ਵੇਖਣੀ ਆ, ਪਿੰਡ ਵਾਲਿਆਂ ਵੀ ਵੇਖਣੀ ਆ।
ਹਾਂ, ਵੀਡੀਓ ਵੇਖਣੀ ਆ। ਮੰਨ ਲਓ ਵੀਰ ਜੀ ਉੱਥੇ ਜਦੋਂ ਕੱਲ ਬੋਲੀ ਹੋਈ ਘੱਟੋ ਘੱਟ 100-150 ਬੰਦਾ ਸੀ, ਤੇ ਉਹਨਾਂ ਜੇ ਆਪਾਂ ਜ਼ਿਆਦਾ ਮੰਗਦੇ ਉਹਨਾਂ ਕਹਿਣਾ ਗੁਰੂ ਘਰੋਂ ਖੜ ਕੇ ਤੇ ਹੁਣ ਕਿੰਨੇ ਰੁਪਈਏ ਮੰਗਣ ਡਿਆ।
ਹਾਂਜੀ ਹਾਂਜੀ।
ਆਪਾਂ ਉਹਨਾਂ ਨੇ ਵੀਡੀਓ ਵੇਖਣੀ, ਉਹਨਾਂ ਨੇ ਪਤਾ ਲੱਗੂ 2-400 ਰੁਪਈਏ ਦੀ ਕਿਹੜੀ ਗੱਲ ਆ।
ਹਾਂ, ਲਓ ਜੀ, ਬਿਲਕੁਲ ਜਿਹੜੀ ਸਾਫ਼ ਮੱਝ ਚੈੱਕ ਕਰ ਸਕਦੇ, ਗੁਰੂ ਘਰੋਂ ਆਈ ਹੈ।
ਹਾਂ, ਤੇ ਜਿਹੜਾ ਕੋਈ ਵੀਰ ਲੈ ਜਾਊਗਾ ਪਰ ਦੁੱਧ ਦੇ ਨਜ਼ਾਰੇ ਦੇ ਦੂਗੀ।
ਹਾਂਜੀ। ਇਹ ਮੈਂ ਤੇ ਬਸ ਯਕੀਨ ਕਰਨ ਵਾਲੀ ਗੱਲ ਜੇ, ਜਿਹੜਾ ਯਕੀਨ ਕਰ ਗਿਆ ਉਹਦੇ ਘਰ ਜਾ ਕੇ ਕਰਮ ਵਾਲੀ ਰੰਗ ਭਾਗ ਲਾ ਦੂਗੀ।
ਹਾਂ। ਬਸ।
ਤੇ ਕਿੰਨੇ ਦੀ ਕਹਿ ਤਾ ਹੁਣ? ਹਾਂ ਨਾ ਹੀ ਆਪਾਂ 80,000।
80,000। ਕੋਈ ਵੀਰ ਭਰਾ ਕੋਈ ਫੋਨ ਲਾਵੇ, ਮਾਨ ਤਾਨ ਕਰ ਦਾਂਗੇ ਆਪਾਂ।
ਲਓ ਜੀ, ਹੋਰ ਵੀ ਮਾਨਤਾਨ ਹੋ ਜੂ।
ਕੋਈ ਮਾਨ ਤਾਨ, ਅਸੀਂ ਨਾ ਵੀ ਕਮਾਈ ਕਰਾਂਗੇ, ਕੋਈ ਗੱਲ ਨਹੀਂ ਵੀਰ ਜੀ।
ਤੇ ਹੋਰ ਕੋਈ ਬੇਨਤੀ ਵੀਰ ਜੀ?
ਪਰ ਇਹੋ ਬੇਨਤੀ, ਇੱਥੇ ਆਓ, ਚੋ ਚੋ ਪਾਸ ਕਰੋ।
ਠੀਕ ਜੀ ਵੀਰ ਜੀ।
ਹਾਂ।
ਲਓ ਜੀ, ਵੀਰ ਦੇ ਕੋਲ ਨਗ ਜਿਹੜੇ ਸਾਰੇ ਚੰਗੇ, ਬਿਲਕੁਲ ਹੀ ਜਾਇਜ਼ ਰੇਟ ਦੇ ਉੱਤੇ ਪਾਤੇ। ਮੈਂ ਬਿਲਕੁਲ ਤਾਜੀ ਸੂਈ, ਸੂਆ ਚੌਥਾ ਹੋਊਗਾ।
ਵੀ ਤਾਜੀ ਸੂਈ।
48,000 ਦੀ ਵੀਰ ਨੇ ਪਾਤੀ ਆ।
48,000 ਦੀ ਪਾਤੀ।
ਤੇ ਬਾਕੀ ਵਹਿੜਾਂ ਵੀ ਬਹੁਤ ਹੀ ਖੂਬਸੂਰਤ ਆ ਦੋਵੇਂ ਵਹਿੜਾਂ, ਚੈੱਕ ਕਰ ਸਕਦੇ ਤੁਸੀਂ। ਆਰਡਰ ਆਰਡਰ ਬੜੇ ਚੰਗੇ ਲੱਗੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਵੀਡੀਓ ਪੂਰੀ ਵੇਖਣ ਲਈ ਦਿਲੋਂ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਇਹਨਾਂ ਦਾ।